ਜਿਨ੍ਹਾਂ ਦੀ ਜ਼ਿੰਦਗੀ ਵਿੱਚੋਂ ਪਾਪ ਤੇ ਗੁਨਾਹ ਇਸ ਵਚਨ ਦੇ ਨਾਲ ਧੁੱਪ ਜਾਂਦੇ ਆ, ਦੂਰ ਹੋ ਜਾਂਦੇ ਆ, ਬਿਮਾਰੀ ਫਿਰ ਉਹਨਾਂ ਦੇ ਸਾਹਮਣੇ ਠਹਿਰ ਨਹੀਂ ਸਕਦੀ। ਗੌਰ ਕਰੋ, ਇਹ ਕਲਾਮ ਜਿਹੜਾ ਅੱਜ ਤੁਹਾਨੂੰ ਸੁਣਾ ਦਿੱਤਾ ਆ, ਇਸ ਕਲਾਮ ਨੂੰ ਇਕੱਲੇ ਬੈਠ ਕੇ ਵਿਚਾਰ ਕਰੋਗੇ ਜਦੋਂ, ਇਹ ਕਲਾਮ ਇੱਕ ਅਜਿਹੀ ਤਾਕਤ ਬਣ ਜਾਏਗੀ, ਦੁਨੀਆ ਖਤਮ ਹੋ ਜਾਏਗੀ ਪਰ ਇਹ ਕਲਾਮ ਕਦੇ ਖਤਮ ਨਹੀਂ ਹੋਵੇਗਾ। ਬੋਲੇ ਹਾਲੇਲੂਇਆ। ਸਭ ਕੁਝ ਜਾਂਦਾ ਰਹੇਗਾ, ਪਰ ਇਹਦੀ ਜਿਹੜੀ ਤਾਕਤ ਜਿਹੜੀ ਤੁਹਾਡੇ ਅੰਦਰ ਜਦੋਂ ਭਰੀ ਗਈ, ਜਿਨ੍ਹਾਂ ਨੇ ਆਪਣੇ ਅੰਦਰ ਲੈ ਲਈ, ਇਹ ਅਸਲੀ ਮਾਂ ਦਾ ਦੁੱਧ ਆ, ਖਾਲਸ ਦੁੱਧ ਜਿਹਨੂੰ ਕਿਹਾ ਜਾਂਦਾ। ਬੋਲੋ ਕਿਹੜਾ ਦੁੱਧ? ਇਸੇ ਕਰਕੇ ਸੰਤ ਪਤਰਸ ਨੇ ਆਪਣੀ ਪੱਤਰੀ ਵਿੱਚ ਲਿਖਿਆ, ਖਾਲਸ ਦੁੱਧ ਦੀ ਭਾਲ ਕਰੋ। ਇਹ ਖਾਲਸ ਦੁੱਧ ਹੈ, ਅਜਿਹੀ ਤਾਕਤ ਹੈ, ਰੋਟੀ ਹੈ, ਜਿਹਨੂੰ ਤੁਸੀਂ ਲੈ ਲਓਗੇ ਬਸ ਇਹ ਫਿਰ ਜਾਵੇਗਾ ਨਹੀਂ ਜੀਵਨ ਦੇ ਅੰਦਰੋਂ। ਇਹ ਵੱਡੇ ਵੱਡੇ ਚਮਤਕਾਰ ਤੁਹਾਡੀ ਜ਼ਿੰਦਗੀ ਵਿੱਚ ਕਰੇਗਾ। ਤੁਸੀਂ ਆਪਣੇ ਆਪ ਤੋਂ ਆਨੰਦ ਹੋਵੋਗੇ, ਦੁਖੀ ਨਹੀਂ ਹੋਵੋਗੇ। ਆਪਣੇ ਆਪ ਤੋਂ ਕੀ ਹੋਵਾਂਗੇ? ਸਾਰੇ ਬੋਲੋ ਕੀ ਹੋਣਾ? ਆਪਣੇ ਆਪ ਤੋਂ ਆਨੰਦ ਹੋਣਾ ਹੈ। ਬੋਲੋ ਆਪਣੇ ਆਪ ਤੋਂ ਕੀ ਹੋਣਾ ਆ? ਤੇ ਆਉਣ ਵਾਲੇ ਦਿਨਾਂ ਤੇ ਹੱਸੋਗੇ। ਖੁਦਾ ਦੇ ਕਲਾਮ 'ਚ ਲਿਖਿਆ, ਆਉਣ ਵਾਲੇ ਦਿਨਾਂ 'ਚ ਹੱਸੋਗੇ ਤੁਸੀਂ, ਆਉਣ ਵਾਲੇ ਦਿਨਾਂ ਦੇ ਉੱਤੇ ਹੱਸੋਗੇ ਕਿ ਮੇਰੇ ਦਿਨ ਚੰਗੇ ਆਉਣੇ ਆ, ਮਾੜੇ ਨਹੀਂ ਆਉਣੇ। ਬੋਲੋ ਮੇਰੇ ਦਿਨ ਕਿੱਦਾਂ ਦੇ ਆਉਣੇ ਆ? ਚੰਗੇ ਦਿਨ ਆਉਣੇ ਆ। ਇਹ ਕਲਾਮ ਇਹ ਇਹ ਅੱਖਾਂ ਦੇ ਨਾਲ ਨਹੀਂ ਵੇਖ ਸਕਦੇ, ਇਹਦੀਆਂ ਅੱਖਾਂ ਦੇ ਨਾਲ ਜਦੋਂ ਤੁਹਾਡੀਆਂ ਅੱਖਾਂ ਖੁੱਲਣਗੀਆਂ, ਇਹਦੇ ਨਾਲ ਜਦੋਂ ਵੇਖੋਗੇ ਨਾ, ਤੇ ਤੁਹਾਨੂੰ ਸਾਰਾ ਕੁਝ ਨਜ਼ਰ ਆਉਣਾ ਹੈ ਆਉਣ ਵਾਲਾ ਟਾਈਮ। ਪਰ ਜਦੋਂ ਤੁਸੀਂ ਇਹ ਅੱਖਾਂ ਨਾਲ ਵੇਖੋਗੇ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਤੁਹਾਨੂੰ ਜੇ ਇਹ ਦੁਨਿਆਵੀ ਅੱਖਾਂ ਖੁੱਲਣਗੀਆਂ, ਦੁਨੀਆਦਾਰੀ ਦੇ ਹੋਣਗੇ, ਫਿਰ ਬੰਦੇ ਨੇ ਪਛਤਾਉਣਾ ਹੈ, ਫਿਕਰ ਹੀ ਫਿਕਰ ਹੈ। ਪਰ ਜਦੋਂ ਇਹ ਅੱਖਾਂ ਤੁਹਾਡੀਆਂ ਇਹ ਵਚਨਾਂ ਦੇ ਨਾਲ ਖੁੱਲਣੀਆਂ, ਫਿਰ ਆਉਣ ਵਾਲੇ ਦਿਨ ਤੁਹਾਨੂੰ ਰੱਬ ਦਿਖਾਵੇਗਾ, ਤੁਸੀਂ ਬੜਾ ਖੁਸ਼ ਹੋਵੋਗੇ। ਆਈਏ ਅੱਖਾਂ ਬੰਦ ਕਰੀਏ। Praise the Lord, praise the Lord, praise the Lord, praise the Lord, praise the Lord. ਬੜੇ ਕਿਰਪਾ ਕਰ, ਬੜੇ ਕਿਰਪਾ ਕਰ। ਕੈਮਰਾ ਲੈ ਲਓ।